ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਆਜੋ ਮਿਲਾਉਂਦੇ ਆਪਾਂ ਇੱਕ ਤੁਹਾਨੂੰ ਨਵੀਂ ਗੱਲਬਾਤ ਦੇ ਨਾਲ। ਤੇ ਕੋਲੇ ਮੇਰੇ ਯਸ਼ੂ ਹੈ ਤੇ ਅੱਜ ਹੈਗਾ ਆਪਣੇ ਸਮਰ ਦਾ ਬਰਥਡੇ। ਤੇ ਮੈਂ ਜਸ਼ਨ ਨੂੰ ਆਖਿਆ, ਮੈਂ ਕਿਹਾ ਚੱਲ ਕੇਕ ਕੂਕ ਲਿਆ ਤੇ ਆਪਣੇ ਜਵਾਕ ਇੱਥੇ ਹੈਗੇ ਸਾਰੇ ਹਨਾ, ਸਤਵੀਰ ਦੇ ਬੱਚੇ ਆ, ਉਹ ਰਾਜੂ ਦੇ ਹੋ ਗਏ, ਹੋਰ ਹੋ ਗਏ। ਤੇ ਮੈਂ ਕਿਹਾ ਸਾਰਿਆਂ ਨੂੰ ਕੇਕ ਕੂਕ ਖਵਾ ਦਈਏ, ਆਪਣੇ ਜਵਾਕ ਤਾਂ ਬਾਹਰ ਫਿਰਦੇ ਆ। ਜਵਾਕਾਂ ਚੋਂ ਮੈਂ ਤੇ ਜਸ਼ਨ ਹੀ ਆ ਇਕੱਲੇ ਦੋ ਜਵਾਕ, ਕਿ ਨਹੀਂ ਯਸ਼ੂ?
ਹਾਂਜੀ।
ਮੈਂ ਤੇ ਇੱਥੋਂ ਥੋੜਾ ਛੋਟਾ, ਤੂੰ ਹਲੇ ਫਿਰ ਵੀ ਸਿਆਣਾ ਹੈ। ਤੇ ਜਾਂ ਬਸ ਪਾਪਾ ਆਪਣਾ ਤਾਇਆ ਤੇਰਾ, ਕਿ ਨਹੀਂ?
ਉਹ ਵੀ ਆਪਣੇ ਹਾਣੀ ਆ ਬਸ।
ਹਾਂ ਲੈ ਵੀ, ਸਾਹਮਣੇ ਜਸ਼ੂ ਨੇ ਸੁਣਦੇ ਇਹਦੀ ਗੱਲਬਾਤ ਕੀ ਕਹਿੰਦੇ ਆ ਆਪਾਂ। ਹਾਂ ਵੀ ਜਸ਼ਨ, ਹੁਣ ਦੱਸ।
ਬਹੁਤ ਵਧੀਆ, ਤੁਸੀਂ ਦੱਸੋ।
ਕਿਵੇਂ ਆ?
ਵਧੀਆ, ਸੁੱਤਾ ਉੱਠ ਗਿਆ।
ਕਿੰਨਾ ਚਿਰ ਸੋਇਆ? ਲਾ ਲਈ ਛੁੱਟੀ?
ਡੇਢ ਕੁ ਘੰਟਾ।
ਫਿਰ ਤਾਂ ਠੀਕ ਆ, ਕੋਈ ਬਾਹਲਾ ਨਹੀਂ।
ਬਾਹਲਾ ਟਾਈਮ ਡੈਡੀ ਠਾ ਗਿਆ ਸੀ, ਮੈਂ ਪਹਿਲਾਂ ਕਹਿ ਕੇ ਰੱਖੀ।
ਖੇਤ ਚਲ ਖੇਤ ਖੁਦ ਗੇੜਾ ਮਾਰ ਕੇ ਆ ਕੇ ਬੰਦਾ ਪੈ ਜੇ ਤਾਂ ਕੋਈ ਬਾਹਲਾ ਨਹੀਂ, ਮਾੜਾ ਨਹੀਂ।
ਹਾਂ ਜੀ, ਇਹ ਤਾਂ।
ਹੂੰ ਤੇ ਫਿਰ ਚਲੋ।
ਮੈਨੂੰ ਨੀਂਦ ਹੀ ਪੁੱਠੇ ਟਾਈਮ ਆਉਂਦੀ ਹੈ ਜੀ। ਘਰ ਦੇ ਕਹਿੰਦੇ ਤੂੰ 12-1 ਵਜੇ ਸੌਂਇਆ ਕਰ, ਉਦੋਂ ਨੀਂਦ ਨਹੀਂ ਆਉਂਦੀ।
ਹਾਂ,
ਜਦੋਂ ਕੱਖ ਕੁੱਖ ਪਾ ਲੈਂਦੇ ਆ ਨਾ, ਪਸ਼ੂ ਨਵਾ ਕੇ ਆਪ ਨਹਾ ਲਈਦਾ 3:30 ਕੁ ਵਜੇ, ਉਦੋਂ ਨੀਂਦ ਆਉਂਦੀ ਹੈ।
ਕੰਮ ਵੇਲੇ।
ਨਾ ਕੰਮ ਬਸ ਕੱਖ ਜੇ ਪਾ ਕੇ ਲਾ ਲਓ।
ਠੀਕ ਹੈ। ਤਾਂ ਲੋ ਬਾਈ ਜੀ, ਅਜੇ ਨੇ ਬਣਾਈ ਹੈ ਪਿਕਚਰ, ਆਹ ਤਿਆਰ ਕੀਤੀ ਹੈ, ਠੀਕ ਹੈ ਨਾ? ਧੰਨਵਾਦ ਅਜੇ ਤੇਰਾ ਵੀਰੇ।
ਹਟਦੇ ਨਹੀਂ ਵੀਰੇ ਹੈ।
ਤੇ ਸੋਹਣੀ ਬਣੀ ਆ, ਦੱਸਿਓ ਕਮੈਂਟ ਕਰਕੇ ਬਾਈ, ਮੇਰੀ ਤੇ ਸਮਰ ਪ੍ਰਤਾਪ ਦੀ ਦੋਨਾਂ ਦੀ। ਜੱਚਦੇ ਪਿਓ ਪੁੱਤ ਪੂਰੇ, ਹੈਨਾ? ਕਿਵੇਂ ਜਸ਼ੂ?
ਇੱਕ ਨੰਬਰ ਹੈ ਜੀ, ਇੱਕ ਨੰਬਰ,
ਹੈਂ?
ਜਮਾ ਓਕੇ।
ਇੱਕ ਨੰਬਰ।
ਉਹ ਫੋਟੋ ਦੂਜੀ ਵੀ ਸੋਹਣੀ ਸੀ ਜਿਹਦੇ ਤੁਸੀਂ ਆਪਾਂ ਏਅਰਪੋਰਟ ਤੇ ਬੈਠੇ ਹੁੰਦੇ, ਹਾਂ ਉਹ ਵੀ ਸੋਹਣੀ ਸੀ ਕਿਉਂਕਿ ਦੋਨੇ ਪਿਓ ਪੁੱਤ ਸਮਾਈਲ ਕਰਦੇ ਸੀ।
ਹਾਂ, ਨਹੀਂ ਸੋਹਣੀ ਬਣਾਈ। ਏਅਰਪੋਰਟ ਵਾਲੀ? ਹਾਂ, ਉਹ ਵੀ ਬਣਾ ਲਾਂਗੇ। ਚੱਲ ਆਪਾਂ ਤਾਂ ਹੁਣ ਸਾਰੀਆਂ ਕੰਧਾਂ ਕੁੰਧਾਂ, ਹੁਣ ਤੈਨੂੰ ਪਤਾ ਪੁਰਾਣਾ ਸਮਾਨ ਲਾਤਾ ਸਾਰਾ, ਨਵਾਂ ਚੜਾ ਦਿਆਂਗੇ ਹੁਣ ਕੰਧਾਂ ਤੇ।
ਕੋਈ ਗੱਲ ਨਹੀਂ, ਆਹ ਲਾ ਦਿਓ ਜੀ।
ਉਹ ਅੱਛਾ, ਕੰਨੇ ਤੇ ਉੱਪਰਲਾ ਪੇਪਰ, ਠੀਕ ਹੈ।
ਲਓ ਜੀ ਸਰ, ਠੀਕ ਹੈ ਜੀ, okay ਜੀ।
ਓਕੇ ਓਕੇ ਓਕੇ, thank you ਵੀਰੇ, thank you thank you ਵੀਰੇ।
ਉਹਦਾ ਮੁੰਡਾ ਨੇ ਸੱਦ
ਕਿਹਨੂੰ ਬਾਜ ਮਾਰਦਾ ਆਸ਼ੂ? ਕਿਹਨੂੰ ਬਾਜ ਮਾਰਦਾ?
ਤਾਏ ਜੀ ਕੀ ਕਹਿੰਦੇ?
ਹਾਰ ਤੇ ਆਪਾਂ ਮੂੰਹ ਤੋਂ ਕੀ ਕਰਾਉਣਾ ਫੇਰ ਕੀ
ਤਾਂ ਬੋਲੋ ਤਾਈ।
ਕਿਹਨੂੰ?
ਉਹਦੇ।
ਆ ਸਤਵੀਰ ਦੇ ਤੇ ਰਾਜਵੀਰ ਦੇ ਬੱਚੇ ਆ ਬਾਈ ਸਾਰੇ।
ਇਹ ਹੈਗੀ ਵੱਡੇ
ਰਾਜਵੀਰ ਦੀ ਜੀ ਹਾਂਜੀ ਹਾਂ।
ਵੱਡੇ ਬਾਈ ਦੀ ਗੁੜੀਆ ਤੇ
Simran hello, Simran happybirthday to you ਕਰੋ। ਕਿਹਦਾ ਹੈਪੀ ਬਰਥਡੇ ਅੱਜ? ਮਮਾ ਫੋਨ ਸਿੱਧਾ ਕਰੋ।
ਲੱਗਾ ਨੀ ਚਾਕੂ ਜਾਣ ਜੀ।
ਲਓ ਜੀ, ਸਮਰ ਇੱਧਰ ਵੀਡੀਓ ਕਾਲ ਤੇ ਆ ਉੱਥੋਂ,
ਲਿਫਾਫਾ ਪਿਆ ਜੀ ਇਹ ਦੇਖੀ ਕਰਦਾ ਕਰਦਾ।
ਉਹ ਵਿਨੀਪੈਗ ਬੈਠਾ ਤੇ ਅਸੀਂ ਇੱਥੇ ਬੈਠੇ ਆ,
ਇਹੀ ਲਿਆ।
ਉਹ ਦੂਜਾ ਨਹੀਂ ਦਿੱਤਾ।
ਠੀਕ ਹੈ ਨਾ ਜੀ? ਸਾਰਿਆਂ ਦੀ ਫੋਟੋ ਕਰ ਲੈ ਜਸ਼ੂ।
ਨਿਆਣੇ ਦਾ ਸੱਦੋ, ਨਿਆਣਿਆਂ ਦਾ ਕੰਮ ਆ।
ਨੇੜੇ ਹੀ ਹੋ ਜਾਓ, ਨੇੜੇ ਜੀ, ਫੋਟੋ ਵਧੀਆ ਬਣ ਜਾਊਗੀ।
ਹੂੰ।
ਹੋ ਗਿਆ
ਮਾਤਾ ਸ੍ਰੀ ਨਹੀਂ ਸੱਦੀ, ਹੈੱਡ ਆਫ ਦੀ।
ਮਾਤਾ ਸ਼੍ਰੀ ਆਉਂਦੇ ਆ, ਮਾਤਾ ਸ਼੍ਰੀ ਨੂੰ ਆਵਾਜ਼ ਮਾਰਨ ਦੀ ਦੇਰ ਆ, ਮਾਤਾ ਸ਼੍ਰੀ ਤਿਆਰ ਨੇ।
ਵੀਡੀਓ ਤੇ
ਮਾਰ ਦੇ ਗਗਨ ਆਵਾਜ਼।
ਅਜੇ ਉਰੇ ਖੜਦੇ, ਨੇੜੇ ਹੋ ਕੇ। ਹਾਂ,
ਹਾਂ, ਆ ਜਾ।
ਕਿਵੇਂ?
ਲੋ ਬਾਈ ਜੀ, ਮਣੀ ਉਧਰ ਕਾਲ ਤੇ ਲੱਗਿਆ ਹੋਇਆ ਮੇਰੇ ਨਾਲ, ਕਰਦਾ ਮੈਂ।
Happy birthday, Summer. Happy birthday to you. Happy birthday to you.
Summer.
ਤੂੰ ਬੋਲਦਾ ਨਹੀਂ ਓਏ।
ਆਸ਼ੂ, ਬੋਲ ਤੂੰ ਵੀ ਪੁੱਤ। ਲਓ ਜੀ, ਆਹ ਪਰਿਵਾਰ ਸਾਡਾ ਐਡਾ ਵੱਡਾ ਦੇਖੋ ਹੈ, ਇੰਨੇ ਮੈਂਬਰ ਜੀ ਅਸੀਂ ਇੱਥੇ।
ਸਭ ਵੀਆਈਪੀ ਬੰਦੇ ਸੀ।
ਤੇ ਇੱਧਰ ਸਾਡਾ ਸਮਰ ਪ੍ਰਤਾਪ ਆਨਲਾਈਨ ਕੇਕ ਕਟਾਈ ਜਾਂਦਾ। ਕਿੱਧਰ ਭੱਗ ਗਿਆ ਮਣੀ? ਸਮਰ, ਇੱਧਰ ਦੇਖੋ। ਇੱਧਰ ਗਗਨ ਕੋਕਰੀ ਸਪਲਾਈ ਤੇ ਆ ਹੁਣ ਸਾਰਾ, ਤੇ ਸਾਰੇ ਜਵਾਕਾਂ ਨੂੰ ਤੈਂ ਰਜਾਉਣਾ ਹੈ। ਗਗਨ, ਤੇਰੀ ਜ਼ਿੰਮੇਵਾਰੀ ਹੁਣ ਇਹਨਾਂ ਨੂੰ ਟੈਂਕੀਆਂ ਫੁੱਲ ਕਰ ਦੇ ਸਾਰਿਆਂ ਦੀਆਂ। ਲਓ ਜੀ ਬਾਈ ਜੀ, ਮਿਲਦੇ ਆ ਜੀ ਫਿਰ ਕਿਸੇ ਨਵੇਂ ਦਿਨ ਤੇ ਕਿਸੇ ਨਵੀਂ ਗੱਲਬਾਤ ਦੇ ਨਾਲ। ਓਕੇ ਜੀ, ਸਤਿ ਸ਼੍ਰੀ ਅਕਾਲ। ਹਨੇਰਾ ਹੋ ਗਿਆ, ਦਿਨ ਛਿਪ ਗਿਆ ਹੁਣ, ਤੇ ਕਰਦੇ ਆ ਫਿਰ ਗੱਲਾਂ ਬਾਤਾਂ। ਠੀਕ ਹੈ ਜੀ।